ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਮੇਰੇ ਸਾਰੇ ਦੋਸਤਾਂ ਦਾ ਜੀ, ਭੈਣ ਭਰਾਵਾਂ ਦਾ? ਹੋਰ ਤੁਹਾਡਾ ਆਪਣਾ ਸੰਦੀਪ ਸਿੰਘ ਧਾਲੀਵਾਲ ਜੀ। ਮੈਂ ਨਿਕਲਿਆ ਸਵੇਰ ਦੀ ਸੈਰ ਤੇ ਜੀ। ਮੌਸਮ ਬੜਾ ਵਧੀਆ, ਵਧੀਆ ਮੌਸਮ, ਧੁੱਪ ਨਿਕਲੀ ਆ ਤੇ ਮਾੜਾ ਜਿਹਾ ਸੂਰਜ ਨਿਕਲਿਆ, ਅਜੇ ਜ਼ਿਆਦਾ ਨਹੀਂ ਨਿਕਲਿਆ, ਕੋਠੀਆਂ ਦੇ ਪਿੱਛੇ ਸੂਰਜ ਨੇ ਉਹਦੇ, ਦਿਖ ਨਹੀਂ ਰਿਹਾ। ਹਾਂਜੀ, ਮੇਰਾ ਘਰ ਬਿਲਕੁਲ ਆ, ਮੈਂ ਛੁੱਟੀ ਆਇਆ ਤੋਂ, ਹੁਣ ਛੁੱਟੀ ਆਇਆ ਸੀ, ਆਪਣੇ ਘਰ ਆਇਆ ਸੀ। ਹਾਂਜੀ, ਸਾਡਾ ਦੇਖੋ ਘਰ ਇੱਥੇ ਨਾ ਸਾਹਮਣੇ ਰੋਡ, ਉਹ ਪੁਲ ਆ। ਹਾਂਜੀ, ਪੁਲ ਬਣ ਰਿਹਾ ਜੀ ਨਵਾਂ। ਇਹ ਪਹਿਲਾਂ ਪੁਰਾਣਾ ਪੁਲ ਸੀ, ਹੁਣ ਨਵਾਂ ਇੱਕ ਹੋਰ ਬਣ ਰਿਹਾ ਏ, ਵੱਡੀ ਲਾਈਨ ਜਿੱਦਾਂ ਕਹਿੰਦੇ ਨੇ ਭਾਰਤਮਾਲਾ, ਉਹ ਵਾਲਾ ਪੁਲ ਸਾਡੇ ਪਿੰਡ ਦੇ ਵਿੱਚੋਂ ਦੀ ਨਿਕਲਣ ਡਿਆ, ਠੀਕ ਹੈ ਜੀ। ਕੁਛ ਅੱਧੀਆਂ ਜ਼ਮੀਨਾਂ ਇੱਧਰ ਹੋ ਗਈਆਂ, ਕੁਛ ਜਿਨ੍ਹਾਂ ਦੀਆਂ ਕਈਆਂ ਦੀਆਂ ਵਿੱਚ ਆ ਗਈਆਂ ਜੀ। ਆਹ ਸਾਡੀ ਕੋਕੋ, ਇਹ ਬਹੁਤ ਸ਼ੈਤਾਨ ਆ ਜੀ। ਇਹ ਕੋਕੋ ਨੂੰ ਸਵੇਰੇ ਸੈਰ ਕਰਨ ਲੈ ਕੇ ਆਉਣਾ ਚਾਹੀਦਾ, ਤਾਂ ਮੇਰਾ ਬੇਟਾ ਲੈ ਕੇ ਆਉਂਦਾ। ਅੱਜ ਮੈਂ ਖੁਦ ਲੈ ਕੇ ਆਉਣ ਡਿਆ, ਜਦੋਂ ਦਾ ਮੈਂ ਛੁੱਟੀ ਆਇਆ, ਨਾਲ ਸੈਰ ਕਰ ਲਈ ਦੀ। ਇਹ ਸਾਡੀਆਂ ਨੇ ਪੈਲੀਆਂ ਜੀ, ਪੱਠੇ ਬੀਜੇ ਆ ਜੀ, ਠੀਕ ਹੈ ਜੀ। ਤੇ ਇੱਧਰ ਬੀਜੀ ਆ ਕਣਕ, ਆਹ ਜੀ, ਕਣਕ ਕੱਲ੍ਹ ਪਰਸੋਂ ਬੀਜੀ, ਥੋੜ੍ਹੇ ਦਿਨ ਹੋ ਗਏ ਨੇ। ਹੋਰ ਸੁਣਾਓ ਤੁਸੀਂ ਸਾਰੇ, ਕੀ ਹਾਲ ਚਾਲ ਜੇ ਵੀਰ ਭਰਾਵਾਂ ਦਾ? ਇਹ ਸਾਡਾ ਲਿੰਕ ਰੋਡ, ਇਹ ਬਿਆਸ ਤੋਂ ਸਿੱਧਾ ਬਟਾਲਾ ਗੁਰਦਾਸਪੁਰ ਨੂੰ ਨਿਕਲ ਜਾਂਦਾ। ਇਹ ਹਾਈ ਰੋਡ ਸਾਡੇ ਪਿੰਡ ਥਾਣੀ, ਠੀਕ ਹੈ ਜੀ। ਸਾਰੀਆਂ ਗੱਡੀਆਂ ਆਉਂਦੀਆਂ ਆਉਂਦੀਆਂ ਜੀ, ਉੱਤੋਂ ਪੁਲ ਥਾਣੀ ਵੀ ਆਉਂਦੀਆਂ, ਕਿਉਂਕਿ ਹੁਣ ਪੁਲ ਦਾ ਕੰਮ ਚੱਲ ਰਿਹਾ ਵਾ ਤੇ ਪੁਲ ਦੇ ਕੰਮ ਕਾਰਨ ਸਾਰੀਆਂ ਗੱਡੀਆਂ ਹੁਣ ਸਾਰੀਆਂ ਵੇਖੋ ਜੀ, ਐਂ ਦੀ ਨਿਕਲਦੀਆਂ ਜੀ। ਉਹ ਜਾ ਰਹੀ ਗੱਡੀ, ਠੀਕ ਹੈ ਜੀ, ਇਹ ਹੁਣ ਬਿਆਸ ਨੂੰ ਜਾ ਰਹੀ ਗੱਡੀ। ਤੇ ਉਹ ਜਿਹੜਾ ਸਾਹਮਣੇ ਪੁਲ ਆ, ਉਹ ਪੁਲ ਦੀ ਹੁਣ ਦਰੇਸ਼ੀ ਹੋਣ ਡਈ ਆ, ਉਹਨੂੰ ਨਵਾਂ ਬਣਾ ਕੇ ਭਾਰਤਮਾਲਾ ਪੁਲ ਜੁੜਨ ਡਿਆ, ਉਹਦੇ ਕਰਕੇ ਦੂਜਾ ਪੁਰਾਣਾ ਪੁਲ ਵੀ ਬੰਦ ਕੀਤਾ ਹੋਇਆ ਜੀ।